ਰਾਜਪੁਰਾ ਵਿਖੇ ਸਾਬਕਾ ਕਾਂਗਰਸੀ ਵਿਧਾਇਕ ਨੇ ਮਨਰੇਗਾ ਸਕੀਮ ਦੇ ਨਾਮ ਬਦਲਣ ਨੂੰ ਲੈ ਕੇ ਕੀਤੀ ਮਿਲਣੀ। ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਬਘੇਲ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵਿਸ਼ੇਸ਼ ਤੌਰ ਤੇ ਕਰਨਗੇ ਸ਼ਿਰਕਤ। ਮਨਰੇਗਾ ਦਾ ਨਾਮ ਬਦਲਣ ਅਤੇ ਉਸ ਵਿੱਚ ਚੱਲ ਰਹੀ ਸਕੀਮਾਂ ਨੂੰ ਲੈ ਕੇ ਲਗਾਤਾਰ ਵੱਖ-ਵੱਖ ਪਾਰਟੀਆਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ। ਇਸੇ ਸਬੰਧ ਵਿੱਚ ਵੀ ਕਾਂਗਰਸ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਵੱਲੋਂ ਇੱਕ ਵਰਕਰ ਮਿਲਣੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜੋ ਕਿ ਇੱਕ ਮੀਟਿੰਗ ਸੀ, ਲੇਕਿਨ ਉਤਸ਼ਾਹ ਅਤੇ ਜੋਸ਼ ਦੇ ਅੱਗੇ ਉਸ ਮੀਟਿੰਗ ਨੇ ਰੈਲੀ ਦਾ ਰੂਪ ਲੈ ਲਿਆ। ਇਸ ਦੌਰਾਨ ਸਾਬਕਾ ਹਲਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੀ ਰਾਮ ਜੀ, ਜੋ ਕਿ ਮਨਰੇਗਾ ਦਾ ਹੀ ਨਾਮ ਬਦਲਿਆ ਗਿਆ ਹੈ, ਪਰ ਉਸ ਵਿੱਚ ਅੰਦਰ ਵੀ ਕਈ ਬਦਲਾਅ ਕੀਤੇ ਗਏ ਹਨ, ਜਿਹੜੇ ਸਿੱਧਾ ਸਿੱਧਾ ਮਜ਼ਦੂਰਾਂ ਅਤੇ ਗਰੀਬਾਂ ਲੋਕਾਂ ਦੇ ਹੱਕਾਂ ਦਾ ਹਨਨ ਹੈ। ਕਾਂਗਰਸ ਪਾਰਟੀ ਹਮੇਸ਼ਾ ਹੀ ਮਜ਼ਦੂਰ ਵਰਗ ਦੇ ਨਾਲ ਹਮੇਸ਼ਾ ਖੜ੍ਹੀ ਹੈ ਤੇ ਅੱਗੇ ਵੀ ਖੜ੍ਹੀ ਰਹੇਗੀ। ਇਸ ਸਬੰਧ ਵਿੱਚ ਰਾਜਪੁਰਾ ਅਨਾਜ ਮੰਡੀ ਵਿੱਚ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ, ਜਿਸ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਬਘੇਲ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਉਹਨਾਂ ਦੇ ਕਾਂਗਰਸ ਪਾਰਟੀ ਦੇ ਉੱਚ ਅਹੁਦੇਦਾਰ ਅਤੇ ਮੁੱਖ ਬੁਲਾਰੇ ਵੀ ਇਸ ਰੈਲੀ ਵਿੱਚ ਸ਼ਿਰਕਤ ਕਰਨਗੇ। ਉਹਨਾਂ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਇਹ ਮੀਟਿੰਗ ਉਸ ਰੈਲੀ ਦੇ ਸੰਬੰਧ ਵਿੱਚ ਸੀ, ਜਿਸ ਵਿੱਚ ਵਰਕਰਾਂ ਦਾ ਉਤਸ਼ਾਹ ਦੇਖ ਕੇ ਲੱਗਦਾ ਹੈ ਕਿ ਉਹ ਰੈਲੀ ਪਹਿਲੇ ਵਾਲੀ ਰੈਲੀਆਂ ਦੇ ਨਾਲੋਂ ਜ਼ਿਆਦਾ ਹੋਰ ਇਕੱਠ ਅਤੇ ਸਫਲ ਰਹੇਗੀ। ਇਸ ਮੌਕੇ ਤੇ ਨਰਿੰਦਰ ਸ਼ਾਸਤਰੀ ਨਗਰ ਕੌਂਸਲ ਪ੍ਰਧਾਨ, ਬਲਦੇਵ ਸਿੰਘ ਗੱਦੋ ਮਾਜਰਾ, ਜਗਨ ਨੰਦਨ ਗੁਪਤਾ, ਅਮਨਦੀਪ ਸਿੰਘ ਨਾਗੀ, ਮਨੀਸ਼ ਕੁਮਾਰ, ਅਨਿਲ ਟੋਨੀ ਅਤੇ ਵੱਖ-ਵੱਖ ਪਿੰਡਾਂ ਦੇ ਕਾਂਗਰਸੀ ਸਰਪੰਚ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ ਵੀ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਾਜਪੁਰੇ ਤੋਂ ਰਿਪੋਰਟ।
ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ। ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਸਾਰੇ ਇੱਥੇ ਪਹੁੰਚੇ ਹੋ, ਤੁਹਾਡਾ ਕੋਟ ਕੋਟ ਧੰਨਵਾਦ। ਅਤੇ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ ਕਿ ਆਪਣੇ ਜ਼ਿਲ੍ਹੇ ਦੇ ਕਿੰਨੇ ਹਲਕੇ ਆ। ਬਹੁਤ ਵੱਡੇ ਮਾਣ ਵਾਲੀ ਗੱਲ ਹੈ ਰਾਜਪੁਰੇ ਨਿਵਾਸੀਆਂ ਵਾਸਤੇ ਕਿ ਇਹ ਜਿਹੜਾ ਪ੍ਰੋਗਰਾਮ ਹੈ ਆਪਾਂ ਨੂੰ ਮਿਲਿਆ 10 ਤਰੀਕ ਵਾਲਾ।
ਮਿਲੀ ਆ, ਕਿਉਂਕਿ ਸਾਰਿਆਂ ਨੂੰ ਜਦੋਂ ਇਸ ਗੱਲ ਹੋਈ ਤੇ ਸਭ ਤੋਂ ਵੱਧ ਮਾਣ ਇਹ ਰੈਲੀ ਕੰਬੋਜ ਸਾਹਿਬ ਨੂੰ ਮੈਂ ਸਮਝਦਾ ਮਿਲੀ ਆ, ਕਿਉਂਕਿ ਮਨਰੇਗਾ ਜਿਹੜਾ ਵਾ ਇੱਕ ਕੋਈ ਆਮ ਕਾਨੂੰਨ ਨਹੀਂ ਬਦਲਿਆ। ਕਾਨੂੰਨ ਇਹੋ ਜਿਹਾ ਕਾਨੂੰਨ ਸੀ ਜਿਹੜਾ ਦੁਨੀਆ ਵਿੱਚ ਕੋਈ ਇਹੋ ਜਿਹਾ ਕਾਨੂੰਨ ਨਹੀਂ ਜਿਹੜਾ ਕਿਸੇ ਨੂੰ ਹੱਕ ਦਿੰਦਾ ਹੋਵੇ, ਰੁਜ਼ਗਾਰ ਮਿਲੇਗਾ। ਅਸੀਂ ਕੋਈ ਪੀਅਨ ਦੀ ਨੌਕਰੀ ਕਿਤੇ ਲੈਣੀ ਹੋਵੇ, ਕਿਤੇ ਹੋਰ ਕੋਈ ਸਰਕਾਰੀ ਨੌਕਰੀ ਲੈਣੀ ਹੋਵੇ ਤੇ ਉਹਦੇ ਲਈ ਅਰਜ਼ੀ ਦੇਣੀ ਪੈਂਦੀ ਆ, ਤਰਲਾ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਆ।
ਬਨੂੜ ਜਾ ਰਿਹਾ ਸੀ ਮੀਟਿੰਗ 'ਚ, ਕਹਿੰਦੇ ਜੀ ਮੈਂ ਰਵਿੰਦਰ ਬੋਲਦਾ ਪਿਲਖਣੀ ਤੋਂ, ਵੀ ਮੈਂ ਬੀਜੇਪੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਿਆ ਇੱਥੇ। ਮੈਂ ਕਿਹਾ ਦੱਸ ਬੇਟੇ। ਕਹਿੰਦੇ ਵੀ ਮੈਂ ਤੁਹਾਨੂੰ ਮਿਲਣਾ ਹੈਗਾ।
ਮੈਂ ਕਿਹਾ ਵੀ ਮੈਂ ਹੁਣ ਬਨੂੜ ਜਾ ਰਿਹਾ ਕਿ ਮੈਂ ਵਾਪਸ ਆ ਕੇ ਫਿਰ ਆਪਾਂ ਮਿਲਦੇ ਹਾਂ। ਮੈਨੂੰ ਖੁਸ਼ੀ ਹੋਈ ਉਸ ਗੱਲ ਦੀ ਕਿ ਜਦੋਂ ਮੈਂ ਵਾਪਸ ਆਇਆ ਤੇ ਇਹਨੇ ਫੇਰ ਮੈਨੂੰ ਫੋਨ ਕੀਤਾ, ਮੈਂ ਕਿਹਾ ਆ ਜਾਓ ਤੁਸੀਂ, ਮੈਂ ਕੋਠੀ ਆ ਗਿਆ। ਮੇਰੇ ਕੋਲ ਆ ਕੇ ਇਹ ਚੋਣਾਂ 'ਚ, ਹਾਲਾਂਕਿ ਬੀਜੇਪੀ ਦਾ ਕੈਂਡੀਡੇਟ ਸੀ, ਕਹਿੰਦਾ ਹਰ ਪਿੰਡ 'ਚ ਤੁਹਾਡੀ ਉਹ ਗੱਲ ਕਰਦੇ ਸੀ ਜੀ, ਅਸੀਂ ਤਾਂ ਵੋਟ ਕੰਬੋਜ ਸਾਹਿਬ ਦੇ ਮੂੰਹ ਨੂੰ ਪਾਉਣੀ ਸੀ।
ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਦੇਖੋ ਜੀ, ਅੱਜ ਇਹ ਪੂਰੇ ਮਤਲਬ ਕਿ ਰਾਜਪੁਰਾ ਹਲਕੇ ਦੇ ਕਾਂਗਰਸ ਵਰਕਰਸ ਦੀ ਮੀਟਿੰਗ ਆ, ਸ਼ਹਿਰ ਤੇ ਦਿਹਾਤ ਦੀ। ਤੇ ਇਹ ਜਿਹੜਾ ਤੁਹਾਨੂੰ ਪਤਾ ਕਿ ਇੱਕ ਬੜਾ ਬਲੈਕ ਲਾਅ, ਕਾਲਾ ਕਾਨੂੰਨ ਲਾਈ ਕੇ ਜਿਹੜਾ ਪਹਿਲਾਂ ਖੇਤੀ ਦਾ ਕਾਨੂੰਨ ਲੈ ਕੇ ਆਏ ਸੀ, ਉਸੇ ਤਰੀਕੇ ਦੇ ਨਾਲ ਇਹ ਗਰੀਬਾਂ ਦੇ ਵਿਰੁੱਧ ਇੱਕ ਕਾਨੂੰਨ ਲੈ ਕੇ ਆਏ ਆ ਮਨਰੇਗਾ ਨੂੰ ਖਤਮ ਕਰਨ ਦੇ ਲਈ। ਤੇ ਜਿਹੜਾ 2005 ਦੇ ਅੰਦਰ ਯੂਪੀਏ ਦੀ ਸਰਕਾਰ ਨੇ, ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਨੇ ਇਹ ਕੀਤਾ ਸੀ ਕਿ ਕੰਮ ਦਾ ਅਧਿਕਾਰ, ਉਹਨੂੰ ਇਹ ਖਤਮ ਕਰਨ ਤੇ ਆਹਿਸਤਾ ਆਹਿਸਤਾ ਖਤਮ ਕਰਨ ਤੇ ਲੱਗੀ ਹੈਗੀ ਆ। ਕਿਉਂਕਿ ਅੱਗੇ ਜਿਹੜੀ ਫੰਡਿੰਗ ਸੀ ਟੋਟਲ ਤੇ ਟੋਟਲ ਫੰਡਿੰਗ ਉਹ ਸਾਰੀ ਗਵਰਨਮੈਂਟ ਆਫ ਇੰਡੀਆ ਵੱਲੋਂ ਕੀਤੀ ਜਾਂਦੀ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਇਹ ਆਹਿਸਤਾ ਆਹਿਸਤਾ ਉਸ ਨੂੰ ਜਿਹੜਾ ਹੈਗਾ ਬਜਟ ਨੂੰ ਘਟਾਉਂਦੇ ਗਏ ਆ, ਜਿਹੜਾ 1.25 ਲੱਖ ਕਰੋੜ ਤੋਂ ਘਟਾ ਕੇ ਹੁਣ 80,000 ਕਰੋੜ ਰੁਪਏ ਤੇ ਲੈ ਆਏ। ਤੇ ਇਸੇ ਤਰੀਕੇ ਦੇ ਨਾਲ ਆਉਣ ਵਾਲੇ ਸਮਾਂ ਦੇ ਵਿੱਚ, ਚਲੋ ਨਾਮ ਬਦਲਣਾ ਨਾਲ ਕੋਈ ਬਹੁਤਾ ਫਰਕ ਨਹੀਂ, ਮੈਂ ਗੱਲ ਤਾਂ ਇਹ ਹੈ ਵੀ ਜਿਹੜਾ ਤੁਸੀਂ ਇਹਦਾ ਪਿਛੋਕੜ ਕੀ ਹੈਗਾ, ਇਹਨਾਂ ਦੀ ਸੋਚ ਕੀ ਹੈਗੀ ਆ। ਕਿਉਂਕਿ ਪਹਿਲਾਂ ਜਿਹੜਾ ਸੀਗਾ ਉਹ ਟੋਟਲ ਫੰਡਿੰਗ, ਉਹ ਟੋਟਲ ਤੇ ਟੋਟਲ ਫੰਡਿੰਗ ਭਾਰਤ ਸਰਕਾਰ ਵੱਲੋਂ ਕੀਤੀ ਜਾਂਦੀ ਸੀ। ਹੁਣ ਹਾਲਾਂਕਿ ਉਹਨਾਂ ਸਮਿਆਂ 'ਚ ਵੀ ਜਦੋਂ 75% ਮਟੀਰੀਅਲ ਦਾ ਭਾਰਤ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ, 25% ਜਿਹੜਾ ਸਟੇਟ ਗਵਰਨਮੈਂਟ ਦਿੰਦੀ ਸੀ, ਉਹ ਕਈ ਵਾਰੀ 25% ਵੀ ਨਹੀਂ ਸੀ ਪਾ ਹੁੰਦਾ ਸਟੇਟ ਸਰਕਾਰਾਂ ਵੱਲੋਂ, ਤੇ ਉਹਦੇ ਬਾਵਜੂਦ ਬੜਾ ਨੁਕਸਾਨ ਹੁੰਦਾ ਸੀਗਾ। ਤੇ ਇਹ how is it possible ਕਿ ਜਿਹੜਾ ਹੁਣ ਇਹ ਜਿਹੜਾ ਹੈਗਾ 40% ਜਿਹੜਾ ਹੈਗਾ ਉਹ ਪਾ ਦੇਣਗੇ ਇਹ? ਤਾਂ ਮੈਨੂੰ ਲੱਗਦਾ ਕਿ ਆਹਿਸਤਾ ਆਹਿਸਤਾ ਇਹ ਖਤਮ ਕਰਨ ਦੇ ਕਿਨਾਰੇ ਲੈ ਕੇ ਚੱਲੇ ਆ। ਤਾਂ ਪਰ ਬਿਲਕੁਲ ਕਾਂਗਰਸ ਪਾਰਟੀ ਇਹ ਚੁੱਪ ਕਰਕੇ ਨਹੀਂ ਬੈਠੇਗੀ ਤੇ ਇੱਕ ਬੜਾ ਵੱਡਾ ਜਿਹੜਾ 8 ਤਰੀਕ ਤੋਂ ਪੂਰੇ ਦੇਸ਼ ਦੇ ਅੰਦਰ ਮਹਾਂ ਸੰਗਰਾਮ, ਮਨਰੇਗਾ ਦਾ ਮਹਾਂ ਸੰਗਰਾਮ ਜਿਹੜਾ ਹੈ ਉਹ ਸ਼ੁਰੂਆਤ ਕੀਤੀ ਹੈ, ਜਿਹੜੀ ਪੰਜਾਬ ਦੇ ਵਿੱਚ ਸਾਡੇ ਇੰਚਾਰਜ ਨੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਜੀ, ਉਹਨਾਂ ਨੇ 5 ਦਿਨ ਦਾ ਪ੍ਰੋਗਰਾਮ ਜਿਹੜਾ ਦਿੱਤਾ ਤੇ ਜਿਹਦੇ 'ਚ ਇੱਕ ਰਾਜਪੁਰਾ ਹੈ ਤੇ ਰਾਜਪੁਰਾ 10 ਤਰੀਕ ਦਾ ਹੈ ਤੇ ਅਨਾਜ ਮੰਡੀ 'ਚ ਅਸੀਂ ਜਿਹੜਾ ਹੈਗਾ ਇਹ ਪ੍ਰੋਗਰਾਮ ਕਰਨ ਜਾ ਰਹੇ ਆ, ਜਿਹਦੇ ਵਿੱਚ ਕੁਝ ਸਾਡੇ ਨਾਲ ਹੋਰ ਵੀ ਵਿਧਾਨ ਸਭਾ ਹਲਕੇ ਲਾਏ ਆ ਉੱਥੋਂ ਵੀ, ਪਰ ਜਿਹੜਾ ਜ਼ਿਆਦਾ ਜਿਹੜਾ ਹੈਗਾ ਉਹ ਟੋਟਲ ਅਤੇ ਟੋਟਲ ਜਿਹੜਾ ਉਹ ਗੈਦਰਿੰਗ ਹੈਗੀ ਆ ਉਹ ਰਾਜਪੁਰੇ ਦੇ ਲੋਕ ਜਿਹੜੀ ਹੈਗੀ ਆ ਕਰਨੇ ਆ।
ਸਰ, ਕਿੰਨਾ ਕੁ ਫਰਕ ਪਏਗਾ ਪੰਜਾਬ ਇਹ ਜਿਹੜੇ ਮਨਰੇਗਾ ਵਾਲੇ ਲੋਕ ਹੈ, ਇਹਨਾਂ ਨੂੰ ਕਿੰਨਾ ਕੁ ਫਰਕ ਪਏਗਾ ਸਰ ਇਸ ਸਕੀਮ ਨਾਲ?
ਫਰਕ ਤਾਂ ਦੇਖੋ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਉਹ 17 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਸੀ, ਅਸੀਂ 82 ਦਿਨ ਦਾ ਕੰਮ ਦੇ ਪਾਏ ਇਹਨਾਂ ਨੂੰ, ਹਾਲਾਂਕਿ ਸਾਡੇ ਕਦੇ ਕੰਮ ਨਹੀਂ ਸੀ ਰੁਕਦੇ ਹੁੰਦੇ। ਪਰ ਪਿਛਲੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੀ ਐਵਰੇਜ ਜਿਹੜੀ ਨਿਕਲ ਕੇ ਆਈ ਆ ਉਹ 24 ਤੋਂ ਲੈ ਕੇ 28 ਦਿਨ ਦੀ ਆਈ ਹੈਗੀ ਆ।
ਤੇ ਇਹਨਾਂ ਦੀ ਵੀ ਇਹ ਹਾਲਾਤ, ਇਹਨਾਂ ਨੇ ਤਾਂ ਹੁਣ ਜਮਾਂ ਹੀ ਪੱਲਾ ਝਾੜ ਦੇਣਾ, ਸੈਂਟਰ ਤੇ ਗੇਰ ਦੇਣਾ, ਤੇ ਜਿਹੜੇ ਗਰੀਬ ਵਰਗ ਆ ਉਹ ਸਾਰਾ ਮਾਰਿਆ ਜਾਣਾ ਹੁਣ। ਕੋਈ ਕੰਮ ਨਹੀਂ ਚੱਲਣੇ ਹੈਗੇ ਹੁਣ।
ਸਰ, ਜਿਸ ਤਰ੍ਹਾਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਸਾਰੀ ਪਾਰਟੀਆਂ ਵੱਲੋਂ, ਤਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਪਹਿਲੇ ਵਾਲੇ ਖੇਤੀ ਕਾਨੂੰਨ ਵਾਪਿਸ ਲਿੱਤੇ ਹੈ, ਇਹਨੂੰ ਵੀ ਵਾਪਿਸ ਲੈਣ ਦਾ ਕੋਈ ਪਲਾਨ ਬਣਦਾ?
30 ਕਰੋੜ ਜਿਹੜਾ ਪਰਿਵਾਰ ਇਸ ਦੇਸ਼ ਦੇ ਅੰਦਰ ਅਫੈਕਟ ਹੋ ਰਿਹਾ, 30 ਕਰੋੜ ਤਾਂ ਕਿਵੇਂ ਮਤਲਬ ਕਿ ਚੁੱਪ ਕਰਕੇ ਬੈਠ ਜਾਣਗੇ?
ਜੀ,
ਤਾਂ ਇਹਨਾਂ ਨੂੰ ਵਾਪਸ ਲੈਣਾ ਹੀ ਪਏਗਾ।
ਮਤਲਬ ਯੂ ਟਰਨ ਪੱਕਾ ਹੈ ਜੀ?
ਦੇਖੋ, ਇਹ ਤਾਂ ਯੂ ਟਰਨ ਤਾਂ ਉਹਨਾਂ ਨੂੰ ਲੈਣਾ ਹੀ ਪਏਗਾ ਜਦੋਂ ਮਜਬੂਰੀ ਬਣ ਜਾਏਗੀ ਜੀ।
ਪ੍ਰਧਾਨ ਜੀ, ਸਵਾਲ ਹੈ, ਤੁਸੀਂ ਆਪਣੇ ਭਾਸ਼ਣ ਦੇ ਵਿੱਚ ਵੀ ਕਿਹਾ, ਤੁਸੀਂ ਬੋਲਿਆ ਵੀ ਜਿਹੜਾ ਪੱਤਰਕਾਰਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਦੀ ਮਦਦ ਨਾਲ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੂੰ ਹੀ ਦੱਸ ਦੇ, ਤੂੰ ਪਹਿਲਾਂ ਆਪਣਾ ਹਾਲ ਦੱਸ, ਬਾਕੀਆਂ ਦਾ ਵੀ ਇਹੀ ਹੈਗਾ, ਠੀਕ ਹੈ? ਨਹੀਂ ਜੂਝ ਰਿਹਾ ਉਹ ਵੀ ਵਿਚਾਰੇ ਜੂਝ ਹੀ ਰਹੇ, ਅਸੀਂ ਨਾਲ ਆ ਭਾਈ ਸਰਕਾਰ, ਅਸੀਂ ਕਾਂਗਰਸ ਪਾਰਟੀ ਨਾਲ ਆ, ਬਿਲਕੁਲ ਨਾਲ ਹੈਗੇ।
ਜੂਝ ਰਿਹਾ ਜੀ ਇਸ ਦਾ।
ਇੱਕ ਮਿੰਟ ਬੇਦੀ ਸਾਹਿਬ ਨਾਲ।
ਪ੍ਰਧਾਨ ਸਾਹਿਬ, ਜਿਹੜਾ ਤੁਸੀਂ ਦੱਸਿਆ ਵੀ ਇੱਥੇ 10 ਤਰੀਕ ਪ੍ਰੋਗਰਾਮ ਕਰ ਰਹੇ ਹੋ, ਇਹ ਦੱਸ ਦਿਓ ਮਾੜਾ ਜਿਹਾ ਕਿੰਨੇ ਵਜੇ ਹੈ ਜੀ ਤੇ ਉਹਦੇ ਪ੍ਰੋਗਰਾਮ ਦੇ ਵਿੱਚ ਕੌਣ ਸ਼ਮੂਲੀਅਤ ਕਰ ਰਹੇ ਹੈ ਜੀ?
ਇਹਦੇ ਵਿੱਚ ਜੀ ਸਾਰੇ ਪੰਜਾਬ ਦੇ ਐਮਪੀ ਸਾਹਿਬਾਨ, ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਭੁਪੇਸ਼ ਬਘੇਲ ਜੀ ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਇੰਚਾਰਜ ਨੇ ਪੰਜਾਬ ਦੇ ਤੇ ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਉਹ ਆ ਰਹੇ ਹੈਗੇ ਸਪੈਸ਼ਲੀ।
ਬੇਦੀ, ਡਿਪਟੀ ਮੇਅਰ ਮੋਹਾਲੀ ਤੋਂ। ਮੈਨੂੰ ਪਾਰਟੀ ਵੱਲੋਂ ਇੱਥੇ ਕੋਆਰਡੀਨੇਟਰ ਲਾਇਆ ਗਿਆ ਇਸ ਪ੍ਰੋਗਰਾਮ ਦਾ, ਕਿਉਂਕਿ ਇਹ ਬਹੁਤ ਇੰਪੋਰਟੈਂਟ ਪ੍ਰੋਗਰਾਮ ਆ ਕਾਂਗਰਸ ਪਾਰਟੀ ਦਾ ਪੰਜਾਬ ਵਿੱਚ। ਹਿੰਦੁਸਤਾਨ ਦੇ ਸਾਡੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਛੱਤੀਸਗੜ੍ਹ ਦੇ, ਉਹ ਇੱਥੋਂ ਇੰਚਾਰਜ ਨੇ, ਉਹ ਆ ਰਹੇ ਨੇ। ਔਰ ਮਨਰੇਗਾ ਦੇ ਬਾਰੇ ਜੋ ਇਸ ਕਾਲੇ ਕਾਨੂੰਨ ਜਿਹੜਾ ਲਿਆਂਦਾ ਇਹਨਾਂ ਨੇ, ਮਨਰੇਗਾ ਦਾ ਜੋ ਗਰੀਬਾਂ ਦਾ ਹੱਕ ਸੀਗਾ ਉਹ ਖੋਹਣ ਦੀ ਕੋਸ਼ਿਸ਼ ਜਿਹੜੀ ਕਰ ਰਹੀ ਆ ਇਹ ਸਰਕਾਰ, ਕਿਉਂਕਿ ਸਰਮਾਏਦਾਰਾਂ ਦੀ ਸਰਕਾਰ ਹੈ, ਇਹ ਚਾਹੁੰਦੀ ਆ ਵੀ ਗਰੀਬ ਵਰਗ ਜਿਹੜਾ ਵਾ ਉਹਨਾਂ ਸਰਮਾਏਦਾਰਾਂ ਤੇ ਡਿਪੈਂਡੈਂਟ ਹੋਵੇ, ਅਦਾਨੀ ਤੇ ਅੰਬਾਨੀ ਦੇ ਡਿਪੈਂਡੈਂਟ ਹੋ ਜਾਣ। ਇਸ ਲਈ ਜਿਹੜਾ ਵੀ ਰੁਜ਼ਗਾਰ ਗਰੰਟੀ ਆ ਉਹਨੂੰ ਖਤਮ ਕਰਕੇ ਇਹ ਸਰਕਾਰ ਜਿਹੜੀ ਆ ਹਮੇਸ਼ਾ ਜਿਹੜੀ ਗਰੀਬਾਂ ਦੀ ਵਿਰੋਧੀ ਰਹੀ ਆ, ਸਰਮਾਏਦਾਰ ਪੱਖੀ ਸਰਕਾਰ ਆ, ਉਸ ਕਰਕੇ ਕਾਨੂੰਨ ਜਿਹੜਾ ਮੈਂ ਸਮਝਦਾ ਲਿਆਂਦਾ ਔਰ ਇਹਦਾ ਕਾਂਗਰਸ ਪਾਰਟੀ ਡਟ ਕੇ ਵਿਰੋਧ ਕਰ ਰਹੀ ਆ। ਰਾਹੁਲ ਗਾਂਧੀ ਜੀ, ਖੜਗੇ ਜੀ, ਸੋਨੀਆ ਗਾਂਧੀ ਜੀ, ਔਰ ਉਹਨਾਂ ਨੇ ਸਾਰਾ ਪ੍ਰੋਗਰਾਮ ਹਿੰਦੁਸਤਾਨ 'ਚ ਇਹਦਾ ਵਿਰੋਧ ਕਰਨ ਦਾ ਜਿਹੜਾ ਫੈਸਲਾ ਕੀਤਾ, ਜਿਹਦੇ 'ਚ ਪੰਜਾਬ ਦੀ ਸ਼ੁਰੂਆਤ ਜਿਹੜੀ ਆ ਉਹ 8 ਤਰੀਕ ਨੂੰ ਹੋ ਰਹੀ ਆ। ਉਹ 10 ਨੂੰ ਰਾਜਪੁਰੇ 'ਚ ਬਹੁਤ ਵੱਡੀ ਜਿਹੜੀ ਆ ਪ੍ਰੋਗਰਾਮ ਜਿਹੜਾ ਤੁਹਾਨੂੰ ਦੱਸਿਆ ਕੰਬੋਜ ਸਾਹਿਬ ਨੇ ਹੋਣ ਜਾ ਰਿਹਾ ਇਹਨਾਂ ਇੱਥੇ, ਕਿਉਂਕਿ ਇਹ ਬੜਾ ਇਲਾਕਾ ਜਿਹੜਾ ਇੰਪੋਰਟੈਂਟ ਇਲਾਕਾ, ਇੱਥੇ ਮਜ਼ਦੂਰ ਬਹੁਤ ਜਿਹੜੇ ਆ ਇਸ ਇਲਾਕੇ 'ਚ ਕੰਮ ਕਰਦੇ ਨੇ, ਉਹਨਾਂ ਸਾਰਿਆਂ ਦੇ ਹੱਕਾਂ ਤੇ ਡਾਕਾ ਮਾਰਨ ਜਾ ਰਹੀ ਹੈ ਸਰਕਾਰ। ਉਹਦੇ ਲਈ ਇਹ ਤਾਂ ਕਿ ਕਾਂਗਰਸ ਪਾਰਟੀ ਉਹਨਾਂ ਮਜ਼ਦੂਰਾਂ ਨੂੰ ਅਵੇਅਰ ਕਰ ਸਕੇ, ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾਈ ਜਾ ਸਕੇ ਵੀ ਤੁਹਾਡੇ ਹੱਕਾਂ ਤੇ ਕਿੱਦਾਂ ਡਾਕਾ ਮਾਰਿਆ ਜਾ ਰਿਹਾ, ਕਿਉਂਕਿ ਉਹ ਲੋਕ ਜਿਹੜੇ ਦਬਲੇ ਕੁਚਲੇ ਲੋਕ ਨੇ, ਨਾ ਤੇ ਸੋਸ਼ਲ ਮੀਡੀਆ ਤੇ ਨੇ, ਨਾ ਉਹ ਕੋਈ ਹੋਰ ਬਹੁਤਾ ਉਹਨਾਂ ਨੂੰ ਜਾਣਕਾਰੀ ਮਿਲਦੀ ਆ। ਉਹਨਾਂ ਤੱਕ ਇਹ ਜਾਣਕਾਰੀ ਪਹੁੰਚਾ ਕੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਹੱਕਾਂ ਦੇ ਡਾਕਾ ਵੱਜਾ, ਉਹਨੂੰ ਜਾਗਰੂਕ ਕਰਨਾ ਵਾ।
ਠੰਡ ਵਿੱਚ ਐਡਾ ਇਕੱਠ ਹੋਇਆ ਤੇ ਲੱਗਦਾ ਕਿ 10 ਤਰੀਕ ਨੂੰ ਇਸ ਤੋਂ ਵੀ 10 ਗੁਣਾ ਜ਼ਿਆਦਾ ਜਾਏਗਾ?
ਮੈਨੂੰ ਮੈਨੂੰ ਬਹੁਤ ਤਸੱਲੀ ਤੇ ਖੁਸ਼ੀ ਹੋਈ ਹੈ ਅੱਜ ਇੱਥੇ ਇਸ ਇੰਨਾ ਉਤਸ਼ਾਹ, ਕੰਬੋਜ ਸਾਹਿਬ ਨਾਲ ਲੋਕ ਇੰਨਾ ਪਿਆਰ ਕਰਦੇ ਨੇ ਹਲਕੇ ਦੇ। ਇੰਨੀ ਠੰਡ ਵਿੱਚ ਸਵੇਰੇ 10 ਵਜੇ ਜੇ ਇੰਨਾ ਇਕੱਠ ਅੱਜ ਹੋ ਸਕਦਾ, ਅੱਜ ਤੇ ਸਿਰਫ ਇਹਨਾਂ ਤਿਆਰੀ ਵਾਸਤੇ ਇਹਨਾਂ ਨੇ ਮੀਟਿੰਗ, ਵਰਕਰ ਮੀਟਿੰਗ ਸੀ, ਮੋਤਬਰ ਦੀ ਜਿਹੜੇ ਪੰਚ ਸਰਪੰਚ ਸਾਹਿਬਾਨ ਨੇ, ਬਲਾਕ ਸੰਮਤੀ ਮੈਂਬਰ ਸਾਹਿਬਾਨ ਨੇ, ਉਦਣ ਇਹਨਾਂ ਨੇ ਇਕੱਠ ਕਰਕੇ ਆਉਣਾ ਜਿੰਨਾ ਅੱਜ ਵੱਡਾ ਇਕੱਠ ਆ। ਮੈਨੂੰ ਤੇ ਖੁਸ਼ੀ ਆ ਵੀ ਉਦਣ ਬਹੁਤ ਵੱਡਾ ਆਸ ਤੋਂ ਵੱਧ।
ਲੱਗਦਾ ਹੈ ਜੀ ਪਿਛਲੀ ਜੋ ਰੈਲੀਆਂ ਹੋਈਆਂ, ਉਹਦਾ ਰਿਕਾਰਡ ਟੁੱਟੂਗਾ?
ਬਿਲਕੁਲ ਟੁੱਟੇਗਾ। ਰਾਤ ਤੁਸੀਂ ਵੇਖੋ, ਅੱਜ ਲੋਕ ਆਪ ਹੁਦਰੇ ਹੋ ਕੇ, ਲੋਕ ਇਹ ਸਰਕਾਰ ਤੋਂ ਅੱਕੇ ਪਏ ਨੇ। ਲੋਕ ਦੇ ਸਿਰਫ ਜਿਹੜੀ ਆ ਉਡੀਕਦੇ ਪਏ ਨੇ ਕਦੋਂ ਕਾਂਗਰਸ ਪਾਰਟੀ ਆਵੇ, ਕੰਬੋਜ ਸਾਹਿਬ ਦੁਬਾਰਾ ਅਗਵਾਈ ਕਰਨ। ਅੱਜ ਧੱਕਾ ਹਰ ਥਾਂ ਹੋ ਰਿਹਾ। ਅੱਜ ਕੋਈ ਗ੍ਰਾਂਟ ਨਹੀਂ ਹੋ ਰਹੀ ਮਿਲਦੀ, ਕਿਤੇ ਪਿੰਡਾਂ ਦੇ ਵਿਕਾਸ ਨਹੀਂ ਹੋ ਰਹੇ ਕੋਈ, ਜਿੱਥੇ ਜੋ ਕਿ ਤੁਸੀਂ ਪੰਚਾਇਤਾਂ ਇਲੈਕਸ਼ਨ ਦੇਖਿਆ, ਬਲਾਕ ਸੰਮਤੀ ਦੇਖਿਆ। ਔਰ ਅੱਜ ਜਿਸ ਤਰ੍ਹਾਂ ਭਾਈ ਸਾਹਿਬ ਕਹਿ ਰਹੇ ਸਨ, ਮੀਡੀਆ ਦਾ ਗਲਾ ਘੁੱਟਿਆ ਜਾ ਰਿਹਾ, ਕਿਉਂਕਿ ਇਹ ਗੱਲ ਸਵਾਲ ਜਿਹੜਾ ਇਹ ਗੱਲ ਸਰਕਾਰ ਆਈ ਸੀ ਤੇ ਅਸੀਂ ਲੋਕਾਂ ਨੂੰ ਸਵਾਲ ਪਿੰਡਾਂ 'ਚ ਸਰਕਾਰ ਚੱਲੇਗੀ। ਅੱਜ ਤੇ ਚੰਡੀਗੜ੍ਹ 'ਚੋਂ ਨਹੀਂ ਚੱਲ ਰਹੀ, ਅੱਜ ਤੇ ਦਿੱਲੀ 'ਚੋਂ ਸਰਕਾਰ ਚੱਲ ਰਹੀ ਆ। ਇਸ ਕਰਕੇ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਜੇ ਉਹ 92 ਜਿਤਾ ਸਕਦੇ ਨੇ, ਜ਼ੀਰੋ ਵੀ ਕਰ ਸਕਦੇ ਨੇ। ਇਸ ਕਰਕੇ ਇਹਨਾਂ ਦੀ ਵਾਰੀ ਅੱਗੋਂ ਜ਼ੀਰੋ ਹੋਣ ਵਾਲੀ ਆ। ਤੁਸੀਂ ਥੋੜੇ ਮਹੀਨੇ ਰਹਿ ਗਏ ਨੇ, ਤੁਸੀਂ ਦੇਖੋਗੇ।
10 ਤਰੀਕ ਨੂੰ ਜਿਹੜੀ ਰੈਲੀ ਕੀਤੀ ਜਾ ਰਹੀ ਹੈ, ਉਸ 'ਚ ਕਿਹੜੇ ਕਿਹੜੇ ਮੁੱਖ ਬੁਲਾਰੇ, ਪਾਰਟੀ ਦੇ ਕਿਹੜੇ ਕਿਹੜੇ ਵੱਡੇ ਲੀਡਰ ਆ ਰਹੇ ਨੇ?
ਇਹਦੇ 'ਚ ਸਾਡੇ ਸਭ ਤੋਂ ਵੱਡੇ ਬਘੇਲ ਸਾਹਿਬ ਆ ਰਹੇ ਨੇ, ਜਿਹੜੇ ਸਾਬਕਾ ਮੁੱਖ ਮੰਤਰੀ, ਜਿਹੜੇ ਜਨਰਲ ਸਕੱਤਰ ਨੇ ਆਲ ਇੰਡੀਆ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਆ ਰਹੇ ਨੇ, ਸੀਐਲਪੀ ਲੀਡਰ ਬਾਜਵਾ ਜੀ ਆ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ ਜੀ ਆ ਰਹੇ ਨੇ, ਪੰਜਾਬ ਦੇ ਸਾਰੇ ਐਮਐਲਏ ਸਾਹਿਬਾਨ ਜਿਹੜੇ ਆ, ਸਾਬਕਾ ਐਮਐਲਏ ਸਾਹਿਬਾਨ, ਸਾਬਕਾ ਮੰਤਰੀ ਸਾਹਿਬਾਨ ਸਾਰੇ ਆ ਰਹੇ ਨੇ। ਔਰ ਸਮੁੱਚੀ ਲੀਡਰਸ਼ਿਪ ਸਾਰੇ ਪੰਜਾਬ ਦਾ ਇਹ ਜਿਹੜਾ ਪ੍ਰੋਗਰਾਮ ਆ 5 ਦਿਨ ਦਾ, ਉਹਦੇ ਵਿੱਚ ਨਾਲ ਹੋਵੇਗੀ। ਬਕਾਇਦਾ ਨਾਲ ਇੱਕ ਬੱਸ ਆ ਰਹੀ ਆ, ਬੱਸ ਦੇ ਉੱਤੇ ਵਿੱਚ ਬੈਠ ਕੇ ਸਾਰੀ ਲੀਡਰਸ਼ਿਪ ਜਿਹੜੀ ਆ ਉਹ ਆਏਗੀ ਔਰ ਇੱਥੋਂ ਅੱਗੇ ਜਿਹੜਾ ਦੂਜਾ ਪ੍ਰੋਗਰਾਮ ਉਹ ਅੱਗੇ ਜਾਣਗੇ। ਔਰ ਕਿਉਂਕਿ ਇਹ ਸਾਡਾ ਇਹ ਇਕੱਲਾ ਕਾਂਗਰਸ ਪਾਰਟੀ ਦਾ ਨਹੀਂ ਪ੍ਰੋਗਰਾਮ, ਇਹ ਸਾਰੇ ਹਿੰਦੁਸਤਾਨੀਆਂ ਦਾ, ਸਾਰੇ ਗਰੀਬਾਂ ਨੂੰ ਜਾਗਰੂਕ ਕਰਨ ਲਈ ਅੱਜ ਲੋੜ ਆ। ਸਾਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਉਹਨਾਂ ਲੋਕਾਂ ਦਾ, ਜਿਹੜੇ ਆਮ ਦਬਲੇ ਕੁਚਲੇ ਲੋਕ, ਉਹਨਾਂ ਦੇ ਹੱਕਾਂ ਲਈ ਆਵਾਜ਼ ਚੱਕੀਏ। ਔਰ ਕਾਂਗਰਸ ਪਾਰਟੀ, ਰਾਹੁਲ ਗਾਂਧੀ ਜੋ ਹਮੇਸ਼ਾ ਗਰੀਬਾਂ ਦੀ ਗੱਲ ਕਰਦੇ ਆ, ਆਮ ਦਬਲੇ ਕੁਚਲਿਆਂ ਦੀ ਗੱਲ ਕਰਦੇ ਆ, ਉਹਦੀ ਕਾਂਗਰਸ ਪਾਰਟੀ ਅਗਵਾਈ ਕਰ ਰਹੀ ਹੈ।
ਬੇਦੀ ਸਾਹਿਬ, ਐਡਾ ਵੱਡਾ ਪ੍ਰੋਗਰਾਮ ਕਰ ਰਹੇ ਹੋ, ਕਿੰਨੇ ਕੁ ਇਕੱਠ ਹੋਣ ਦੀ ਤੁਹਾਨੂੰ ਉਮੀਦ ਹੈ ਜੀ?
ਇਕੱਠ ਆਪ ਤੁਸੀਂ ਅੱਜ ਦੇਖੋ, ਜੋ ਜੋ ਅੱਜ ਹਾਲਾਤ ਨੇ, ਲੋਕ ਤੇ ਆਪਣੀ ਵੱਡੀ ਗਿਣਤੀ ਤੁਸੀਂ ਦੇਖੋਗੇ ਉਹਨਾਂ ਕਿੰਨਾ ਇਕੱਠ ਹੁੰਦਾ।
ਇਹਨਾਂ ਲੋਕਾਂ ਨੇ 15 ਚੋਂ 8 ਸੀਟਾਂ ਦਵਾਈਆਂ ਜੀ।
ਮੈਂ ਪੰਜਾਬ 'ਚ ਮੈਨੂੰ ਲੱਗਦਾ ਸਭ ਤੋਂ ਵੱਧ ਇਕੱਠ ਜਿਹੜੇ ਸਾਡੇ ਪ੍ਰੋਗਰਾਮ ਵਿੱਚ ਸਭ ਤੋਂ ਵੱਧ ਨੰਬਰ 1 ਤੇ ਆਏਗਾ ਮਹਾਰਾਜਪੁਰਾ।
ਇਹਨਾਂ ਲੋਕਾਂ ਨੇ 15 ਚੋਂ 8 ਸੀਟਾਂ ਦਵਾਈਆਂ ਬਲਾਕ ਸੰਮਤੀ 'ਚ।
ਫਿਰ ਵੀ ਤੁਸੀਂ ਉੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਜੇ 15 ਚੋਂ 8 ਬਲਾਕ ਸੰਮਤੀ ਦਵਾਈਆਂ ਨੇ ਤੇ ਅਗਲੀ ਵਾਰੀ ਉਹ ਤੇ ਬਾਕੀ ਧੱਕੇ ਨਾਲ ਹੋ ਸਕਦਾ ਉਹਨਾਂ ਜਿੱਤੀਆਂ ਜਿੱਤੀਆਂ 15 ਹੀ ਨੇ ਇਹਨਾਂ ਨੇ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੁਸੀਂ ਅਗਲੀ ਵਾਰੀ ਜਿਹੜਾ ਵਾ ਉਹਨਾਂ ਨੂੰ ਬੰਦਾ ਨਹੀਂ ਲੱਭਣੇ ਕਿ ਤੁਸੀਂ ਦੇਖੋ ਖੜੇ ਕਰਨ ਵਾਸਤੇ।
ਇਸ ਲਈ ਜਿਹੜਾ ਮੈਂ ਵੀ ਉਦੋਂ ਦੇਖ ਰਿਹਾ, ਕੰਬੋਜ ਸਾਹਿਬ ਬੋਲ ਰਹੇ ਸਨ, ਮੈਂ ਦੇਖਿਆ ਉਦੋਂ ਸੋਸ਼ਲ ਮੀਡੀਆ ਤੇ, ਜਿਹੜੇ ਬੰਦਿਆਂ ਨੂੰ ਅੱਜ ਨੌਬਤ ਆ ਗਈ, ਜਿਹੜੇ ਐਮਐਲਏ ਨੂੰ ਇੰਨਾ ਨਹੀਂ ਪਤਾ ਕਿ ਮੇਰੇ ਵਰਕਰ ਕਿਹੜੇ ਨੇ, ਮੁਲਾਜ਼ਮ ਕਿਹੜੇ ਨੇ, ਜੇ ਸਫਾਈ ਸੇਵਕਾਂ ਦੇ ਸਰੋਪੇ ਪਾ ਕੇ ਉਸ ਪਾਰਟੀ ਸ਼ਾਮਲ ਕਰਕੇ ਉਹਨਾਂ ਨੂੰ ਖੁਸ਼ੀ ਤੇ ਤਸੱਲੀ ਹੁੰਦੀ ਆ, ਇਸ ਤੋਂ ਮੈਂ ਸਮਝਦਾ ਮਾੜਾ ਘਟਨਾ ਕੋਈ ਹੋ ਨਹੀਂ ਸਕਦੀ। ਇਸ ਕਰਕੇ ਇਹ ਜਿਹੜਾ ਵਿਚਾਰੇ ਮੁਲਾਜ਼ਮਾਂ ਨੂੰ ਸ਼ਹੀਦ ਕਰਨ ਵਾਸਤੇ ਉਹਨਾਂ ਨੂੰ ਸ਼ਾਮਲ ਕਰਾ ਕੇ ਕੀ ਇੱਕ ਸਾਬਤ ਕਰਨਾ ਚਾਹੁੰਦੇ ਲੋਕੀ? ਲੋਕ ਤੇ ਅੱਜ ਉਹਨਾਂ ਕੋਲ ਭੱਜਣ ਡਏ ਨੇ, ਉਹ ਖਿੱਚਣ ਡਏ ਨੇ। ਇਦਾਂ ਕਦੀ ਲੋਕ ਪਿਆਰ ਨਾਲ ਖਿੱਚੇ ਜਾਂਦੇ ਨੇ। ਕੰਬੋਜ ਸਾਹਿਬ ਨੂੰ ਲੋਕ ਪਿਆਰ ਕਰਦੇ, ਜਿਹਦਾ ਸਬੂਤ ਆ ਹੁਣ ਦੀ ਮੀਟਿੰਗ ਆ। ਧੰਨਵਾਦ।